ਲਓ ਜੀ, ਅੱਜ ਦਾ ਵਲੌਗ ਸਟਾਰਟ ਕਰਦੇ ਹਾਂ ਆਪਾਂ। ਆਪਾਂ ਪਾਉਂਦੇ ਹਾਂ ਰੇਹ, ਫੱਕ ਲਾਉਣੀ ਹੈ 1509 ਦੀ ਤੇ ਉੱਥੇ ਰੇਹ ਪਾ ਕੇ ਆਉਣਾ ਪਹਿਲਾਂ। ਕੁਛ ਤਾਂ ਪਈ ਹੈ ਉੱਥੇ ਕੋਕੋਨਟ ਵਾਲੀ, ਉਹ ਦੂਜੀ ਖੁੰਬਾਂ ਵਾਲੀ ਰੇਹ ਹੁੰਦੀ ਹੈ ਜਿਹੜੀ, ਕੁਛ ਤਾਂ ਪਈ ਆ ਤੇ ਕੁਛ ਥੱਲੇ ਸਿੱਟਣ ਵਾਲੀ ਆ। ਰੂੜੀ ਜਿਹੜੀ ਲੈ ਕੇ ਜਾਂਦੇ ਆ। ਪਾਪਾ ਪਾਈ ਜਾਂਦਾ ਰੇਹ, ਇੰਨੇ ਮੈਂ ਲੱਗਦਾ ਨਾਲ। ਮੈਂ ਵੀ ਨਾਲ ਲੱਗਦਾ ਗਾ। ਆ ਬਰੀਕ ਜਿਹੀ ਲੈ ਕੇ ਜਾਵਾਂਗੇ। ਬਰੀਕ ਚੰਗੀ ਰਹਿੰਦੀ ਹੈ, ਡਲੀ ਜਿਹੀ ਨਹੀਂ ਬਣਦੀ ਫਿਰ। ਲਓ ਜੀ, ਆਪਾਂ ਰੇਹ ਦਾ ਰੇੜਾ ਭਰਤਾ ਤੇ ਰੇੜਾ ਪਾਪਾ ਲੈ ਗਿਆ ਖੇਤ ਨੂੰ ਤੇ ਆਪਾਂ ਚੱਲਦੇ ਆਂ। ਮੈਂ ਤੇ ਏਕਮ ਬੀ ਭਿਉਂਦੀ ਏ ਕੇਰਾਂ ਵੀ ਹੁਣ ਭਿਉਂ ਦਿੰਨੇ ਆਗੇ। ਕੱਲ੍ਹ ਨੂੰ ਦੁਪਹਿਰੇ ਬੀ ਕੱਢ ਦਾਂਗੇ ਤੇ ਉਦੋਂ ਬਾਅਦ ਉਹਦੇ ਉੱਤੇ ਗਿੱਲਾ ਕੱਪੜਾ ਪਾ ਦਾਂਗੇ। ਹੁਣ ਬੀ ਭਿਉਣੇ ਆ ਤੇ ਪਾਪਾ ਲੈ ਗਿਆ ਰੇਹ ਤੇ ਬੀ ਭਿਉਂ ਕੇ ਉਹਦੇ ਕੋਲ ਜਾਂਦੇ ਆਂਗੇ। ਉਹ ਜਦੋਂ ਖੇਤ ਪਹੁੰਚੂ ਉਦੋਂ ਪਹੁੰਚ ਜਾਂਗੇ, ਫਿਰ ਰੇਹ ਖੰਡਾਵਾਂਗੇ ਤੇ ਬੀ ਭਿਉਂਈਏ। ਆ ਜਾਓ ਜੀ। ਉਹ ਵੀ ਆਪਾਂ ਭਿਉਣੇ ਆਂਗੇ ਬੀ 1509 ਬਾਸਮਤੀ ਤੇ ਹੁਣ ਭਿਉਣੇ ਆਂਗੇ ਤੇ ਕੱਲ੍ਹ ਨੂੰ ਸ਼ਾਮ ਤੋਂ ਥੋੜ੍ਹਾ ਜਿਹਾ ਲਾਉਣ ਤੋਂ ਘੰਟਾ ਕੁ ਪਹਿਲਾਂ ਕੱਢ ਲਾਂਗੇ, ਫਿਰ ਬਾਅਦ ਚ ਕੱਪੜੇ ਨਾਲ ਭਿਉਂਦਾ। ਉਹ ਰਿਹਾ ਟੱਬ ਤੇ ਆਪਾਂ ਭਿਉਣੇ ਆ। ਸਪਰੇਅ ਕਰਨ ਵਾਲੀ ਹੈਗੀਆਂ, ਕੋਈ ਫੰਗਸ ਵਾਲੀ ਹੈ ਨਾ, ਤੇ ਆਪਾਂ ਭਿਉਣੇ ਆ ਬੀ। ਵਾਹਿਗੁਰੂ, ਸਤਿਨਾਮ ਸੱਚੇ ਪਾਤਸ਼ਾਹ ਜੀ, ਵਧੀਆ ਹੋਵੇ, ਕਿਰਪਾ ਕਰੇ ਮਾਲਕਾ। ਵਾਹਿਗੁਰੂ ਜੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ। ਪਹਿਲਾਂ ਹੀ ਭਿਉਂਦੇ ਵਧੀਆ ਭਿੱਜ ਜਾਂਦਾ, ਜਿੰਨਾ ਭਿੱਜੂ ਓਨਾ ਵਧੀਆ ਹੁੰਦਾ। ਥੈਲੀ ਹੈਗੀ 4 ਕਿਲੋ ਦੀ, 8 ਕਿਲੋ ਹੋ ਗਿਆ, 8, 4, 12 ਤੇ 8 ਦੂਣੀ 16, 16 ਕਿਲੋ ਹੋ ਗਿਆ।
ਪਾਣੀ ਹੋਰ ਪਾਉਣਾ ਪਊਗਾ ਨਾ, ਪਾਣੀ ਹੋਰ ਪਾ ਦਿੰਦੇ ਹਾਂ। ਬੀਜ ਤਾਂ ਵਧੀਆ ਯਾਰ, ਬੀਜ ਸਹੀ ਆ, ਵਧੀਆ। ਲਓ ਜੀ, ਆਪਾਂ ਪਾਣੀ ਪਾਉਣੇ ਆ ਹੁਣ ਹੋਰ, ਬਾਲਟੀ ਭਰੀ ਜਾਂਦੀ ਆ ਤੇ ਫਿਰ ਵੀ ਭਿਉਂ ਕੇ ਚੱਲਦੇ ਆ ਖੇਤ ਤੇ ਰੇਹ ਰੂ ਪਾਉਣੇ ਆਗੇ। ਤੇ ਜਿਹੜਾ ਅੱਧਾ ਠਹਿਰ ਕੇ ਲਾਵਾਂਗੇ, ਉਹ 2-3 ਦਿਨਾਂ ਬਾਅਦ, ਇਹ ਕੱਲ੍ਹ ਨੂੰ ਲਾ ਦਾਂਗੇ ਤੇ ਉਹ 3-4 ਦਿਨਾਂ ਬਾਅਦ ਲਾ ਦਾਂਗੇ। ਉਹ ਅੱਗੇ ਪਿੱਛੇ ਹੋ ਜੂ, ਫਰਕ ਪੈ ਜੂ। ਤੇ ਜੇ ਵੀ ਕਿਸੇ ਨੇ ਲੈਣੀ ਹੋਵੇ 1509 ਦੀ ਫੱਕ ਬਾਸਮਤੀ ਦੀ, 5-6 ਕਿੱਲਿਆਂ ਦੀ ਫੱਕ ਦੇ ਦਾਂਗੇ। ਜੇ ਕਿਸੇ ਨੇ ਲੈਣੀ ਹੋਵੇ ਤਾਂ ਲਾਵਾਂਗੇ ਅੱਜ ਤੋਂ 27 ਦਿਨਾਂ ਬਾਅਦ ਲੈ ਸਕਦਾ ਗਾ, ਮਹੀਨੇ ਬਾਅਦ ਵੀ ਲੈ ਸਕਦਾ ਗਾ। ਜੇ ਕਿਸੇ ਨੂੰ ਜ਼ਰੂਰਤ ਹੋਵੇ ਤਾਂ 1509 ਦੀ ਮਹੀਨੇ ਬਾਅਦ ਫੱਕ ਤਿਆਰ ਹੋਊ ਆਪਣੇ ਕੋਲੇ। ਜੇ ਕਿਸੇ ਨੇ ਲੈਣੀ ਹੋਵੇ 5-6 ਕਿੱਲਿਆਂ ਦੀ ਲੈ ਸਕਦਾ। ਚਲੋ ਪਾਣੀ ਪਾ ਕੇ ਇਹ 'ਚ ਮਿਲਦੇ ਆ ਖੇਤ ਜਾ ਕੇ ਤੁਹਾਨੂੰ। ਲਓ ਜੀ, ਆਪਾਂ ਜਾਈ ਜਾਂਦੇ ਹਾਂ ਖੇਤ, ਕੱਚੀ ਵਾਹੀ ਤੇ ਆ ਗਏ। ਉਹ ਦੂਰੋਂ ਲੱਗਦਾ ਵੀ ਪਾਪਾ ਪਹੁੰਚ ਗਿਆ ਤੇ ਆਪਾਂ ਵੀ ਜਾਂਦੇ ਆਂਗੇ। ਬਸ 2 ਮਿੰਟਾਂ 'ਚ ਆਪਾਂ ਉੱਥੇ ਪਹੁੰਚ ਜਾਵਾਂਗੇ ਤੇ ਰੇਹ ਖੰਡਾਉਣੇ ਆ, ਫਿਰ ਮਿਲਦੇ ਆ ਉੱਥੇ ਆ ਕੇ। ਵੀ ਖੇਤ ਆ ਗਏ ਤੇ ਰੇਹ ਲਾਈ ਜਾਂਦਾ ਪਾਪਾ। ਇੱਧਰ ਸਾਡੇ ਆਉਣ ਤੋਂ ਪਹਿਲਾਂ ਲਾਹਤੀ ਸੀ। ਇਹ ਲਾਹ ਕੇ ਰੇਹ ਤੇ ਫਿਰ ਸੁਹਾਗਾ ਮਾਰਾਂਗੇ ਤੇ ਫਿਰ ਪਾਵਾਂਗੇ ਕਿਆਰੀ। ਗਾਂਹ ਕਰ ਲੈ, ਗਾਂਹ, ਗਾਹਾਂ। ਹੱਥ ਪਾ ਲਈਂ। ਬਾਹਲੀ ਇੱਕ ਥਾਂ ਤੇ ਨਾ ਸਿੱਟ, ਢੇਰੀ ਲਾ ਲਾ, ਖੰਡਾ ਦੀਂ ਬਸ। ਥੋੜ੍ਹਾ ਜਿਹਾ ਹੋਰ ਕਰ ਲੈਣ ਦੇ, ਸਾਰੀ ਇੱਥੇ ਹੀ ਲਾ ਲਾ। ਬੰਦ ਕਰ ਲੈ ਕੇਰਾਂ, ਬੰਦ ਕਰ ਲੈ ਕੇਰਾਂ। ਆ ਇੱਧਰ ਕੇਰਾਂ ਫੀਤਾ ਮਰਾ ਦੇ, ਫਿਰ ਪਾਪਾ ਉਸ ਥਾਂ 'ਚ ਖੰਡਾ ਦੂਗਾ। ਆਈਂ ਏਕਮ, ਫੀਤਾ ਮਰਾ। ਲੈ ਫੀਤਾ ਮਰਾ ਤੂੰ ਉਰਾਂ। ਆ ਜਾ, ਆ ਜਾ, ਆ ਜਾ, ਭੱਜ, ਭੱਜ, ਭੱਜ। ਉਹ ਵੱਟ ਨਾਲ ਲਾ ਲਈਂ। ਬਾਹਲੀ ਵੱਟ ਦੇ ਲਵੇ ਨਾ ਸਿੱਟੀਂ, ਵੱਟ ਨਾਲ ਮਾੜਾ ਜਿਹਾ ਜਿੰਦਰਾ ਲਾਵਾਂਗੇ ਤਾਂ ਮਿੱਟੀ ਚੜ੍ਹਾਵਾਂਗੇ, ਵੱਟ ਨਾਲ ਪਾਣੀ ਨਹੀਂ ਜਾਂਦਾ।
ਲਾ ਲਾ ਇੱਥੇ ਬਸ, ਲਾ ਲਾ। ਉਹਦੀ ਸੇਧ ਇੱਥੇ ਜੇ ਆਉਂਦੀ ਆ। 33 ਫੁੱਟ ਲਾ ਲਾ ਮੰਨ ਲਾ ਇੱਥੇ। ਲੈ ਇੱਧਰ ਆਏ, ਉਹ ਵੀ ਇੱਕ ਪਾਸੇ ਦਾ ਕਰ ਲਈ 33, ਦੂਜੀ ਕਿਆਰੀ ਇਹਨੀ ਚੌੜੀ ਤੇ ਇੱਕ ਪਾਸੇ ਕਰ ਦਿਆਂਗੇ 60। ਇੱਥੇ ਹੋ ਗਿਆ 47, 10 ਕੁ ਫੁੱਟ ਹੋਰ ਕਰ ਲਈਏ। ਆ ਜਾ ਏਕਮ ਅੱਗੇ ਆ ਜਾ, ਆ ਜਾ, ਭੱਜਾ ਭੱਜਾ ਭੱਜਾ। ਆ ਜਿੱਥੇ ਮੈਂ ਲੀਖ ਮਾਰੀ ਇੱਥੇ ਲਾ ਲਈ। ਅੱਗੇ ਅੱਗੇ ਅੱਗੇ। ਹਾਂ ਲਾ ਲਾ ਇੱਥੇ ਖਿੱਚਦਾ। ਟੋਟਲ ਮੰਨ ਲਾ 10 ਫੁੱਟ ਇੱਥੇ। ਆਹ ਨਿਸ਼ਾਨੀ ਲਾਤੀ, 60 ਫੁੱਟ ਹੋ ਗਿਆ। ਉਧਰ ਚੱਲ, ਪਰਲੀ ਕਿਆਰੀ ਮਿਣੀ ਉਹ ਕਿਵੇਂ ਆ। 33 ਤਾਂ ਆਏ ਆ, ਲੰਬਾਈ ਮਿਣਦੇ ਆ ਉਹਦੀ। ਅੱਗੇ ਦੇਖ ਕੇ ਤੁਰਿਆ ਕਰ, ਅੱਗੇ ਤੁਰ ਪਾ, ਤੁਰਦਾ ਤਾਂ ਹੈ ਨਹੀਂ। ਲਾ ਲਾ ਉਹਦੇ ਸਿਰੇ ਤੇ ਲਾ ਲਾ, ਲਾ ਲਾ ਸਿਰੇ ਤੇ ਇੱਥੇ ਲਾ ਲਈ। ਇਹ 50 ਫੁੱਟ ਮੰਨ ਲਾ, 50 ਫੁੱਟ ਆ, ਉਹ 10 ਫੁੱਟ ਵੱਧ ਆ ਵੈਸੇ। ਇਹ 6 ਮਰਲੇ ਆ, ਉਹ 7 ਲਾ ਦਿੰਨੇ ਆ, 7 ਵਾਧੂ ਆ, 7 ਮਰਲੇ ਵਾਧੂ ਆ। ਫਿਰ 16 ਕਿੱਲੋ ਬੀਜ ਹੈਗਾ, ਉਹ 8 ਲਾਵਾਂਗੇ ਤਾਂ 2 ਕਿੱਲੋ ਮਰਲੇ ਦਾ ਪਊਗਾ, ਪਰ ਸੰਘਣੀ ਲਾਵਾਂਗੇ, 7 ਹੀ ਲਾ ਦਿੰਨੇ ਆ, 7 ਵਾਧੂ ਰਹਿਣਗੇ। ਉਹਦਾ 20 ਦੇ ਹਿਸਾਬ ਨਾਲ ਹੀ ਲੱਗਣਗੇ ਜਿੰਨੀ ਸੰਘਣੀ ਹੋਊ।
ਕਿੱਥੇ ਹੋ ਗਏ?
ਉਹ ਉੱਥੇ ਤਾਂ ਹੀ ਆ, ਉਹ ਖੁੰਝ ਤਾਂ ਹੀ। ਲੀਖ ਮਾਰੀ, ਖੜ ਜਾ, ਫੜੀ ਇਕੱਠਾ ਕਰੀ, ਮੈਂ ਦੱਸਦਾ। ਇਹ ਇੱਥੇ ਤਾਂ ਹੀ ਆ, ਉਹਦੇ ਜਿੰਨੀ ਚੌੜੀ ਤੇ ਇੱਥੇ ਤਾਂ ਹੀ ਇੰਨੀ ਲੰਮੀ ਬਸ। ਇਹ ਹੋ ਗਏ 7 ਮਰਲੇ, ਉਹ 6 ਆ, ਉਹਦੇ ਨਾਲ 10 ਫੁੱਟ ਹੀ ਵੱਧ ਆ ਵੈਸੇ। ਉਹਦੇ ਨਾਲ 10 ਫੁੱਟ ਥੋੜ੍ਹਾ ਜਿਹਾ ਵੱਧ ਆ। ਉਹ 50 ਫੁੱਟ ਆ ਇਸ ਲੋਟ ਆ, ਇਹ 60 ਆ, ਤੇ ਇਸ ਲੋਟ ਦੋਨੇ 33 33 ਆ।
33 ਬਾਈ 60 ਦੇ 7 ਮਰਲੇ ਬਣ ਗਏ, 7 ਤੋਂ ਮਾੜਾ ਮੋਟਾ ਉੱਤੇ ਹੀ ਹੋ ਗਿਆ। ਤੇ ਉੱਥੇ ਪਾ ਦਾਂਗੇ ਵੱਟ, ਸੁਹਾਗਾ ਮਾਰਦੇ ਆ, ਪਹਿਲਾਂ ਰੇਹ ਖਿੰਡਾ ਦਿੰਦੇ ਆ। ਲਓ ਵੀ ਫੱਕ ਆਪਣੀ ਆਹ ਇਹ ਜੀ ਹੈਗੀ, ਕਣੀਆਂ ਨਾਲ ਚਮਕਦੀ ਤਾਂ ਹੈ। ਆਹ ਤਾਂ ਨਹੀਂ ਹੁੰਦੀ ਠੀਕ ਤੇ ਦੂਜੀ ਠੀਕ ਹੋ ਜੂਗੀ। ਜਿਹੜੀ ਹਰੀ ਹਰੀ ਦੀ ਉਹ ਠੀਕ ਹੋ ਜੂ ਮੇਰੇ ਹਿਸਾਬ ਨਾਲ। 10 ਦਿਨਾਂ ਬਾਅਦ ਲਾ ਦਾਂਗੇ, ਜੇ ਮੀਂਹ ਪਾ ਦੇਣਾ ਰੱਬ ਥੋੜ੍ਹਾ ਜਿਹਾ, ਪੰਜ ਪੰਜ ਛੇ ਛੇ ਉਂਗਲਾਂ, ਉਹਦੇ ਨਾਲ ਗੱਲ ਬਣ ਜੇ। ਕਰਦੇ ਹਾਂ ਹੱਲ। ਹੁਣ ਤਾਂ ਮੱਕੀ ਵੀ ਚਮਕਣ ਲੱਗ ਗਈ ਤੇ ਜਵਾਰ ਉੱਗੀ ਨਹੀਂ, ਜਵਾਰ ਤਾਂ ਕੋਈ ਕੋਈ ਬੂਝਾ ਜਾ। ਤੇ ਹੁਣ ਜੋੜ ਕੇ ਲਿਆਉਣਾ ਸੁਹਾਗਾ, ਚੱਲਦੇ ਹਾਂ। ਲਓ ਜੀ, ਆਪਾਂ ਚੱਲੇ ਹਾਂ ਸੁਹਾਗਾ ਲੈਣ ਤੇ ਚੱਲਦੇ ਹਾਂ। ਮੱਕੀ 'ਚ ਇੱਟ ਸਿੱਟ ਦੇਖੋ ਕਿੰਨੀ ਹੈਗੀ ਤੇ ਬੱਲਾਂ ਮਹਿਕੀ ਮੱਕੀ ਆ। ਆਪਾਂ ਸੁਹਾਗਾ ਲਿਆਉਣਾ ਉਹ ਉੱਥੋਂ ਧੜ ਤੋਂ ਅੱਗੋਂ ਸੁਹਾਗਾ ਲੈ ਕੇ ਆਉਣੇ ਆ, ਲਾਉਣੇ ਆ ਕੇ ਆਉਂਦੇ ਨੂੰ ਪਾਪਾ ਰੇਹ ਖੰਡਾ ਦੂਗਾ। ਲੋ ਵੀ ਆਪਾਂ ਆ ਗਏ ਸੁਹਾਗੇ ਕੋਲੇ ਤੇ ਸੁਹਾਗਾ ਜੋੜਦੇ ਆ ਹੁਣ। ਸੰਗਲ ਆਹੀ ਲਈਏ। ਲਓ ਜੀ, ਸੰਗਲ ਪਾਤਾ ਤੇ ਚੱਲਦੇ ਆ ਸੁਹਾਗਾ ਲੈ ਕੇ। ਲਓ ਜੀ, ਸੁਹਾਗਾ ਲਾਉਣੇ ਆਗੇ, ਜੋੜ ਲਿਆ ਆਪਾਂ ਸੁਹਾਗਾ। ਸੁਹਾਗਾ ਜੋੜ ਲਿਆਂਦਾ ਤੇ ਜੋੜ ਲਿਆ ਤੇ ਹੁਣ ਲਾਉਣੇ ਆ ਉੱਧਰ। ਉੱਧਰ ਸਾਰੀ ਜਗ੍ਹਾ ਤੇ ਲਾ ਦਾਂਗੇ, ਉਹ ਉੱਥੋਂ ਲੈ ਕੇ ਇੱਥੇ ਤਾਈਂ ਇੱਧਰ ਸਾਰੀ ਜਗ੍ਹਾ ਤੇ ਲਾ ਦਾਂਗੇ। ਕਰਦੇ ਆ ਚਾਲੂ।
ਲਓ ਵੀ ਡੈਡੀ ਲਾਉਣ ਲੱਗਾ ਸੁਹਾਗਾ ਹੁਣ ਪਨੀਰੀ ਵਾਲੇ ਥਾਂ ਤੇ।
ਲਓ ਜੀ, ਸੁਹਾਗਾ ਲਾਤਾ ਤੇ ਮਿਹਨਤੀ ਕਰਕੇ ਲੀਖ ਵੀ ਮਾਰਤੀ ਤੇ ਹੁਣ ਪਾਉਣੇ ਆ ਕਿਆਰੀ। ਆਹ ਦੇਖੋ, ਲੀਖ ਮਾਰਤੀ ਤੇ ਸੁਹਾਗਾ ਲਾਤਾ ਵਧੀਆ, ਤੇ ਹੁਣ ਪਾਉਣੇ ਆ ਕਿਆਰੀ। ਤੇ ਮੈਂ ਪਾਉਣਾ ਇੱਧਰ ਖਾਲੀ ਪਾਣੀ ਖਾਤਰ। ਕਿਹਦੇ ਨਾਲ ਗੱਲਾਂ ਕਰੀਏ ਨਾ? ਹੈ ਓਏ ਕਾ ਕੀ ਡਾਇਲੋਗ ਆ ਹੈ? ਖਾਲੀ ਬਣਾਉਣੀ ਸ਼ੁਰੂ, ਪਾਣੀ ਖਾਤਰ ਬਣਾਉਣੇ ਆਪਾਂ ਖਾਲੀ। ਨਾਲ ਨਾਲ ਇਹਦੇ ਬਣਾ ਦਿੰਦੇ ਆ ਖਾਲੀ ਆਪਾਂ।
ਨਾਲ ਤੁਰਿਆ ਆਇਆ ਕਰੇਗਾ ਗਾਹਾਂ, ਜਿਵੇਂ ਜਿਵੇਂ ਬੰਦਾ ਗਾਹਾਂ ਤੁਰਦਾ।
ਫਿਰ ਹਲਦਾ।
ਮਾੜਾ ਮੋਟਾ ਕੀ ਕਹਿੰਦਾ ਆਪਾਂ ਪਾਉਂਦਾ ਇਹਨੇ ਵੱਟ। ਬਾਹਰਲੇ ਪਾਸੋਂ ਵੱਧ ਖਿੱਚ ਲਾ। ਹਾਂ, ਇੱਧਰ ਤਾਂ ਆਪਾਂ ਲਾਉਣੀ ਨਹੀਂ, ਇੱਧਰ ਤਾਂ ਮਾੜੀ ਮੋਟੀ ਵੱਧ ਖਿੱਚੀ ਜਾਊ ਤਾਂ ਕੋਈ ਨਹੀਂ। ਬਾਹਰਲੇ ਪਾਸੋਂ ਵਾਹਵਾ ਖਿੱਚ ਲਾ। ਫੁੱਲ ਫੁੱਲ ਖਿੱਚਦੇ ਆ, ਕਿਤੇ ਬਾਅਦ ਚ ਇੱਥੇ ਟੋਏ ਪੈ ਜਾਣ। ਦੂਜੀ ਬਾਹਰੋਂ ਖਿੱਚ ਲਾਂਗੇ। ਉਧਰ ਲਿਆ 4 ਕੁ ਇੰਚੀ ਪੈਪ ਲਾ ਦਾਂਗੇ ਪਹਿਲੀ ਕਿਆਰੀ ਚ ਤੇ ਉਹ ਦੂਜੀ ਚ ਵੀ, ਤੀਜੀ ਚ ਸਿੱਧਾ ਛੱਡ ਦਾਂਗੇ। ਹੈਂ ਆ ਇਧਰੋਂ ਥੋੜੀ ਫਿਰ ਹੁਣ ਇੱਕ ਪਾਸੇ ਦੀ ਲੱਗਿਆ ਕਰੂ, ਫਿਰ ਬੰਨਾ ਪਾਇਆ ਕਰਾਂਗੇ ਇੱਧਰ। ਹੁਣ ਇੱਧਰ ਨਾਲ ਖਾਲੀ ਕਿੰਨੀ ਕੁ ਖਾਲੀ ਪੈਂਦੀ ਆ, ਇੱਕ ਪਾਸੇ ਹੀ ਤਾਂ ਆ ਜਾ ਕਰੂ। ਮਾੜੀ ਤਾਂ ਵੱਟ ਪਾਉਣੀ ਆ। ਬਣ ਗਈ। ਉਹ ਵੀ ਕਿਆਰੀ ਵੀ ਪਾਤੀ ਤੇ ਖਾਲੀ ਵੀ ਪਾਤੀ ਨਵੀਂ ਫੱਕ ਖਾਤਰ। ਤਿਆਰ ਆ ਕੰਮ, ਵੈਸੇ ਕੱਲ੍ਹ ਨੂੰ ਲਾ ਦਾਂਗੇ 1509, ਅੱਧੀ ਕੱਲ੍ਹ ਨੂੰ ਸ਼ਾਮ ਨੂੰ ਲਾ ਦਾਂਗੇ। ਆ ਕਿਆਰੀ ਵੀ ਤਿਆਰ ਆ ਤੇ ਪਰਾਂ ਗਾਹਾਂ ਮਿਣ ਕੇ ਨਿਸ਼ਾਨੀ ਹੋਰ ਲਾਉਣੇ ਆ, ਉਹ 3-4 ਦਿਨ ਠਹਿਰ ਕੇ ਸਿੱਟ ਦਾਂਗੇ। ਜੇ ਕਿਸੇ ਨੂੰ ਲੋੜ ਹੋਈ ਤਾਂ ਲੈ ਜੂਗਾ। ਆਹ ਇੱਥੇ ਮੋਥਰਾ ਜਿਹਾ ਵਾਲਾ ਹੁੰਦਾ ਬੰਦਾ। ਕੱਖ ਵਾਲੀ ਸਪਰੇਅ ਜੀ ਹੱਥ ਨੇ ਮਾਰ ਹੀ ਜਾਵਾਂ। ਕੱਢ ਲਿਆ ਫੀਤਾ ਹੈਗਾ। ਲਿਆਓ ਜੀ, ਲਿਆਓ ਜੀ।
ਆ ਜਾ ਮਿਣਦੇ ਆ ਫਿਰ। ਸੁਹਾਗਾ ਤੋਰਤਾ, ਟਰੈਕਟਰ ਗੱਡੇ ਮਗਰ ਹੀ ਜੋੜਤਾ ਸੁਹਾਗਾ, ਤੇ ਮੈਂ ਮੋਟਰਸਾਈਕਲ ਲੈ ਕੇ ਚੱਲਦਾ। ਕੰਮ ਕਰਤਾ ਤਿਆਰ ਤੇ ਹੁਣ ਕੱਲ੍ਹ ਨੂੰ ਆਵਾਂਗੇ ਸ਼ਾਮ ਨੂੰ। ਅੱਜ ਸ਼ਾਮ ਨੂੰ ਫੱਕ ਨੂੰ ਪਾਣੀ ਲਾ ਦਾਂਗੇ ਦੂਜੀ ਨੂੰ, ਤੇ ਕੱਖ ਵਾਲੀ ਦੇਖਾਂਗੇ, ਸਪਰੇਅ ਜੀ ਕਰਾਂਗੇ। ਚੱਲਦੇ ਆ ਘਰਾਂ ਨੂੰ, ਮਿਲਦੇ ਆ ਫਿਰ। ਆਹ ਪਾਣੀ ਦੀ ਬਾਈ ਕੋਈ ਪਾਣੀ ਰੀਸ ਨਹੀਂ ਕਰਦਾ, ਨਾ ਫਰਿੱਜ ਵਾਲਾ ਨਾ ਕੋਈ ਠੰਡਾ। ਜਿਹੜਾ ਨਹਿਰ ਦਾ ਠੰਡਾ ਠਾਰ ਪਾਣੀ ਆ, ਨੈਚੁਰਲ ਪਹਾੜਾਂ ਦਾ ਕੁਦਰਤੀ ਪਾਣੀ ਆ। ਹੁਣ ਉੱਥੋਂ ਕੰਮ ਨਿਬੇੜ ਕੇ ਆਏ ਸੀ, ਪਾਣੀ ਪੀਤਾ, ਆਖਿਆ ਆਨੰਦ ਹੀ ਆ ਗਿਆ। ਆਹ ਪਾਣੀ ਵਰਗੀ ਰੀਸ ਨਹੀਂ ਯਾਰ। ਮਿਲਦੇ ਆ ਜੀ। ਚੋਬੇ ਖਾਤਰ ਬੀਜ ਲਾਏ ਸੀਗੇ ਚੈੱਕ ਕਰਨ ਨੂੰ,
ਵਧੀਆ ਢੰਗੂਰ ਮਾਰਿਆ ਆ, ਦੇਖੋ ਚੰਗੀ ਤਰ੍ਹਾਂ ਵਧੀਆ ਢੰਗੂਰ ਮਾਰਿਆ ਏ। ਲਗਭਗ ਸਾਰੇ ਦਾਣਿਆਂ ਢੰਗੂਰ ਮਾਰਿਆ, ਕੁਛ ਮਾਰਦੇ ਆਉਂਦੇ ਹੈਗੇ। ਚਲੋ ਚੈੱਕ ਹੋ ਗਏ ਤੇ ਕੱਲ੍ਹ ਨੂੰ ਸ਼ਾਮ ਨੂੰ ਲਾਉਣੇ ਆ ਇਹਨੂੰ, ਭਿਉਂਤਾ ਵੀ ਆਪਾਂ। ਅੱਜ ਦੇ ਬਲੌਗ ਦੀ ਕਰਦੇ ਆ ਐਂਡਿੰਗ, ਮਿਲਾਂਗੇ ਕਿਸੇ ਅਗਲੇ ਬਲੌਗ 'ਚ। ਉਦੋਂ ਤਾਈਂ ਭਾਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।